ਕਈ ਵਾਰੀ ਜ਼ਿੰਦਗੀ 'ਚ ਸੋਚਦੇ ਹਾਂ ਵੀ ਸਾਨੂੰ ਦੁੱਖ ਬੜੇ ਆ ਤੇ ਪਰਮਾਤਮਾ ਨੇ ਦੁੱਖ ਬਹੁਤ ਦਿੱਤੇ ਆ। ਆਪਾਂ ਸ਼ਹਿਰਾਂ 'ਚ ਬੈਠ ਕੇ, ਪਿੰਡਾਂ 'ਚ ਬੈਠ ਕੇ ਤੇ ਆਪਦੀਆਂ ਕੋਠੀਆਂ 'ਚ ਬੈਠ ਕੇ ਕਈ ਵਾਰੀ ਸੋਚਦੇ ਹਾਂ ਕਿ ਸਾਨੂੰ ਪਰਮਾਤਮਾ ਨੇ ਦੁੱਖ ਦੇ ਦਿੱਤੇ ਆ ਤੇ ਸਾਡੇ ਵੱਲੇ ਦੇਖਿਆ ਨਹੀਂ। ਪਰ ਜਿਹੜੇ ਘਰ 'ਚ ਅਸੀਂ ਅੱਜ ਖੜ੍ਹੇ ਆ ਨਾ, ਜਦੋਂ ਅਸੀਂ ਇਹਨਾਂ ਦੇ ਦੁੱਖ ਤੁਹਾਨੂੰ ਦੱਸੇ ਤੇ ਮੈਨੂੰ ਲੱਗਦਾ ਵੀ ਤੁਸੀਂ ਕਹਿਣਾ ਵੀ ਅਸੀਂ ਤਾਂ ਸੁਖੀ ਬਹੁਤ ਜ਼ਿਆਦਾ, ਵੀ ਤੁਹਾਨੂੰ ਤਾਂ ਉਸ ਹਿਸਾਬ ਨਾਲ ਕੋਈ ਦੁੱਖ ਹੀ ਨਹੀਂ ਹੈਗਾ। ਅਸੀਂ ਆਏ ਤਾਂ ਇੱਥੇ ਕੋਈ ਹੋਰ ਕੰਮ ਸੀ, ਮੰਨ ਲਓ ਪਿੰਡ ਦੇ ਲੋਕਾਂ ਦੇ ਹੜ੍ਹ ਨਾਲ ਜਿਹੜੇ ਪ੍ਰਭਾਵਿਤ ਹੋਏ ਆ ਉਹਨਾਂ ਦੀ ਸੇਵਾ ਲਈ ਜਾਂ ਦੇਖਣ ਆਏ ਸੀ ਕੀ ਨੁਕਸਾਨ ਹੋ ਗਿਆ ਤੇ ਕੀ ਅਸੀਂ ਸੇਵਾ ਕਰ ਸਕਦੇ ਹਾਂ। ਪਰ ਇਹ ਪਿੰਡ ਦੇ ਕਈ ਵੀਰਾਂ ਦੀ ਸਹਾਇਤਾ ਨਾਲ ਅਸੀਂ ਕੁਛ ਇੱਦਾਂ ਦੇ ਲੋਕਾਂ ਤੱਕ ਪਹੁੰਚੇ ਹਾਂ ਕਿ ਜੋ ਸਾਨੂੰ ਵੀ ਦੱਸਣ 'ਚ ਵੀ ਮੁਸ਼ਕਿਲ ਆ ਰਹੀ ਹੈ ਵੀ ਇਹ ਜ਼ਿੰਦਗੀ 'ਚ ਕਿਵੇਂ ਰਹਿ ਰਹੇ ਆ ਤੇ ਪਰਮਾਤਮਾ ਨੇ ਇਹਨਾਂ ਬਾਰੇ ਕੀ ਸੋਚਿਆ ਆ। ਜਿਹੜੇ ਘਰ 'ਚ ਅਸੀਂ ਬੈਠੇ ਹੋਏ ਆ, ਇੱਥੇ ਸਿਰਫ ਘਰ ਦੇ ਵਿੱਚ ਇੱਕ ਮਾਤਾ ਜੀ ਰਹਿੰਦੇ ਆ ਤੇ ਨਾਲ ਇਹਨਾਂ ਦਾ ਬੇਟਾ ਰਹਿੰਦਾ। ਤੇ ਬੜੀ ਹੈਰਾਨੀ ਵਾਲੀ ਤੇ ਦੁੱਖ ਵਾਲੀ ਗੱਲ ਹੈ ਕਿ ਬੇਟਾ ਜਿਹੜਾ ਰਹਿੰਦਾ, ਉਹਨੂੰ ਇਹ ਵੀ ਨਹੀਂ ਪਤਾ ਕਿ ਇਸ ਪਿੰਡ ਦੇ ਵਿੱਚ ਪਾਣੀ ਆਇਆ ਸੀ ਤੇ ਨੁਕਸਾਨ ਹੋਇਆ ਸੀ, ਕਿਉਂਕਿ ਉਹ ਘਰ ਦੇ ਗੇਟ ਤੋਂ ਬਾਹਰ ਵੀ ਨਹੀਂ ਕਹਿੰਦੇ ਗਿਆ। ਤੇ ਉਹ ਜਿਹੜਾ ਬੇਟਾ ਹੈ ਉਹ ਡਿਪਰੈਸ਼ਨ 'ਚ ਆ ਜਾਂ ਕੋਈ ਟੈਨਸ਼ਨ 'ਚ ਆ, ਕੁਛ ਵੀ ਬੋਲਦਾ ਨਹੀਂ ਤੇ ਨਾ ਹੀ ਕੋਈ ਕੰਮ ਕਰਦਾ, ਸਿਰਫ ਸਾਹਮਣੇ ਮੰਜਾ ਪਿਆ ਹੋਇਆ ਤੇ ਉਹਦੇ ਉੱਪਰ ਸਿਰਫ ਲੇਟਿਆ ਹੁੰਦਾ। ਤੁਸੀਂ ਘਰ ਦੇ ਹਾਲਾਤ ਦੇਖੋਗੇ ਵੀ ਬਹੁਤ ਜ਼ਿਆਦਾ ਮਾੜੇ ਆ। ਤੇ ਮਾਤਾ ਜੀ ਮੇਰੇ ਨਾਲ ਖੜ੍ਹੇ ਆ ਤੇ ਆਪਾਂ ਮਾਤਾ ਜੀ ਨਾਲ ਗੱਲ ਕਰਦੇ ਆ ਵੀ ਕੀ ਮੰਨ ਲਓ ਘਰ ਦੇ ਹਾਲਾਤ ਹੈ ਤੇ ਕੌਣ ਘਰੇ ਕਮਾਉਣ ਵਾਲਾ। ਮਾਤਾ ਜੀ, ਥੋੜ੍ਹਾ ਜਿਹਾ ਦੱਸੋਗੇ, ਪਹਿਲਾਂ ਆਪਾਂ ਜਿਹੜਾ ਪਿੰਡ 'ਚ ਖੜ੍ਹੇ ਆ ਉਹ ਗੱਟੀ ਰਾਜੋਕੇ ਵੀਰੇ, ਗੱਟੀ ਰਾਜੋਕੇ ਪਿੰਡ 'ਚ ਖੜ੍ਹੇ ਆ। ਮਾਤਾ ਜੀ, ਥੋੜ੍ਹਾ ਜਿਹਾ ਦੱਸੋਗੇ ਵੀ ਕੀ ਆਪਣਾ ਘਰੇ ਤੁਹਾਡੇ ਕੌਣ ਕੌਣ ਹੈਗਾ?
ਘਰੇ ਦੱਸਾਂਗੇ। ਮਾਂ ਪੁੱਤਰ ਆਂ ਦੋਵੇਂ ਵੀ।
ਦੋਵੇਂ ਮਾਂ ਪੁੱਤਰ। ਤੁਹਾਡਾ ਘਰ ਵਾਲਾ?
ਉਹਦੇ ਤਾਂ 20-25 ਸਾਲ ਹੋ ਗਏ, ਡੈਥ ਹੋ ਗਈ ਸੀ, ਛੋਟਾ ਜਿਹਾ ਸੀ ਬੇਟਾ।
20-25 ਸਾਲ ਤੋਂ ਤੁਸੀਂ ਦੋਨੋਂ ਜਣੇ ਰਹਿ ਰਹੇ ਹੋ?
ਹਾਂ, ਦੋਨੋਂ ਜਣੇ ਰਹਿ ਰਹੇ ਹਾਂ।
ਤੇ ਘਰ ਦਾ ਗੁਜ਼ਾਰਾ ਕਿੱਥੋਂ ਹੁੰਦਾ ਤੁਹਾਡਾ?
ਗੁਜ਼ਾਰਾ ਬਸ ਮਾੜਾ ਮੋਟਾ ਮਿਹਨਤ ਮਜ਼ਦੂਰੀ ਕਰੀਦੀ ਹੈ, ਟਾਈਮ ਪਾਸ ਮਾੜਾ ਹੀ ਹੈਗਾ ਵੀ।
ਤੁਸੀਂ ਕਹਿੰਦੇ ਹੋ ਵੀ ਬੇਟਾ ਵੀ ਤੁਹਾਡਾ ਮੰਨ ਲਓ ਕੰਮ ਨਹੀਂ ਕਰਦਾ?
ਨਾ, ਨਾ, ਉਹ ਤਾਂ ਕੰਮ ਕਰਦਾ ਹੀ ਨਹੀਂ, ਬੇਟਾ ਤਾਂ ਕਰ ਨਹੀਂ ਸਕਦਾ ਕੰਮ ਬਹੁਤ। ਮੈਂ ਇਲਾਜ ਵੀ ਦਿਹਾੜੀ ਦੱਪਾ ਕਰਕੇ ਕਰਾਇਆ, ਬਹੁਤ ਕੁਛ ਕੀਤਾ, ਪਰ ਨਹੀਂ, ਠੀਕ ਨਹੀਂ ਹੋਇਆ ਬੇਟਾ ਮੇਰਾ।
ਤੇ ਹੁਣ ਜਿਹੜਾ ਘਰੇ ਗੁਜ਼ਾਰਾ ਹੁੰਦਾ, ਉਹ ਦਿਹਾੜੀ ਟੱਪਾ ਤੁਸੀਂ ਕਰਦੇ ਹੋ?
ਹਾਂ, ਆਪ ਹੀ ਕਰਨੇ ਆ, ਟਾਈਮ ਪਾਸ ਮਾੜਾ ਚੰਗਾ ਕਰੀਦਾ ਹੈ।
ਤੇ ਕੋਈ ਫਿਰ ਇਦਾਂ ਦੇ ਵੀ ਦਿਨ ਹੋਣਗੇ ਵੀ ਤੁਸੀਂ ਰੋਟੀ ਖਾ ਕੇ ਵੀ ਨਹੀਂ ਸੁੱਤੇ ਹੋਣੇ?
ਨਾ, ਸਾਡੇ ਤੇ ਤਾਂ ਦਿਨ ਮਾੜੇ ਹੀ ਨੇ, ਮੇਰੇ ਤੇ ਤਾਂ ਚੰਗਾ ਦਿਨ ਆਏ ਨਹੀਂ। ਮਾੜਾ ਹੀ ਗੁਜ਼ਾਰਾ ਕੀਤਾ ਜਦੋਂ ਦੇ ਵੀ ਸਾਡੀ ਸ਼ਾਦੀ ਹੋਈ ਹੈ, ਮੈਂ ਤਾਂ ਐਵੇਂ ਬਸ ਦੇਖਣ ਲੱਗੀ ਹਾਂ, ਬਸ ਇਹੋ ਜਿਹੀ ਥਾਂ ਤੇ ਹੀ ਗੁਜ਼ਾਰਾ ਕੀਤਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਪਿੰਡ 'ਚ ਆਏ ਨੂੰ?
ਸਾਨੂੰ ਹੋ ਗਿਆ ਬੜਾ ਟਾਈਮ।
ਤੇ ਕੋਈ ਵੀਰ ਸੱਜਣ ਕਿਸੇ ਨੇ ਵੀ ਕੋਈ ਮਦਦ ਲਈ ਤੁਹਾਡੀ, ਕਿਸੇ ਨੇ ਹੱਥ ਬਾਂਹ ਫੜੀ ਹੋਵੇ?
ਮਦਦ ਕਰਦਾ, ਕੋਈ ਨਹੀਂ ਬਾਂਹ ਫੜਦਾ।
ਕਿਸੇ ਨੂੰ ਤੁਸੀਂ ਪਹੁੰਚੇ ਹੋਵੋ ਜਾਂ ਕਿਸੇ ਨੂੰ ਕੁਛ ਕਿਹਾ ਹੋਵੇ?
ਨਾ, ਨਾ, ਪਹੁੰਚੇ ਨਹੀਂ ਕਿਸੇ ਨੂੰ।
ਦੋਸਤੋ, ਬਹੁਤ ਜ਼ਿਆਦਾ ਵੀ ਮਾੜੇ ਹਾਲਾਤ ਤੇ ਵੀ ਤੁਸੀਂ ਦੇਖ ਸਕਦੇ ਹੋ ਵੀ 20-25 ਸਾਲ ਹੋ ਗਏ ਕਹਿੰਦੇ ਘਰ ਵਾਲੀ ਦੀ ਡੈਥ ਹੋਈ ਹੈ ਤੇ 25 ਸਾਲਾਂ ਤੋਂ ਖੁਦ ਮਾਤਾ ਜੀ ਕਮਾ ਰਹੇ ਆ ਤੇ ਮਾਤਾ ਜੀ ਘਰ ਦਾ ਗੁਜ਼ਾਰਾ ਕਰਦੇ ਪਏ ਆ। ਮੈਂ ਇੱਕ ਵਾਰੀ ਤੁਹਾਨੂੰ ਦਿਖਾਵਾਂਗਾ ਵੀ ਕਈ ਵਾਰੀ ਤੁਸੀਂ ਕਹਿੰਦੇ ਹੋ ਵੀ ਸਾਡੀ ਰਸੋਈ ਦੇ ਵਿੱਚ ਆਹ ਚੀਜ਼ ਨਹੀਂ ਹੈਗੀ, ਉਹ ਚੀਜ਼ ਨਹੀਂ ਹੈਗੀ। ਸਾਡੀ ਰਸੋਈ ਜਿਹੜੀ ਹੈਗੀ ਹੈ, ਮੰਨ ਲਓ ਪੱਥਰ ਦੀ ਸਹੀ ਹੈਗਾ। ਗੁਰਪ੍ਰੀਤ ਜੀ, 2 ਮਿੰਟ ਇੱਧਰ ਆ ਕੇ ਇੱਕ ਵਾਰੀ ਰਸੋਈ ਦਿਖਾ ਦੇ ਇਹਨਾਂ ਦੀ। ਆਹ ਦੇਖ ਲਓ ਦੋਸਤੋ ਰਸੋਈ, ਇਹ ਰਸੋਈ ਹੈ ਜਿੱਥੇ ਰੋਟੀ ਬਣਾਉਂਦੇ ਆ ਬਾਹਰ ਤੇ ਉੱਪਰ ਇਹਦੇ ਟੀਨ ਪਾਇਆ ਹੋਇਆ, ਯਾਨੀ ਕਿ ਜਦੋਂ ਬਾਰਿਸ਼ ਹੋ ਜਾਂਦੀ, ਮੇਰੇ ਹਿਸਾਬ ਨਾਲ ਇਹਨਾਂ ਨੂੰ ਸਿਲੰਡਰ ਤੇ ਗੈਸ ਵੀ ਚੱਕ ਕੇ ਅੰਦਰ ਲੈ ਕੇ ਜਾਣਾ ਪੈਂਦਾ।
ਤੇ ਆਹ ਇੱਕ ਵਾਰੀ ਟੀਨ ਵੀ ਦਿਖਾ ਦਿਓ ਜਿਹਦੇ ਨੀਚੇ ਮੰਨ ਲਓ ਇਹ ਬੈਠਦੇ ਹੋਣਗੇ ਜਾਂ ਮੰਨ ਲਓ ਪੈਂਦੇ ਹੋਣਗੇ, ਕਿਉਂਕਿ ਜਿਹੜਾ ਅੰਦਰ ਕਮਰਾ ਹੈ ਉਹਦੀ ਹਾਲਾਤ ਵੀ।
ਉਹਦੇ ਤਾਂ ਮੰਦਾ ਹਾਲਾਤ।
ਗੁਰਪੇਜ, ਆ ਜਾ, 2 ਮਿੰਟ ਕਮਰਾ ਵੀ ਦਿਖਾ ਦੇ।
ਆਹ ਵੇਖੋ, ਇੱਥੋਂ ਪਿਛਲੇ ਹੜ੍ਹ ਵਿੱਚ ਪਾਣੀ ਆ ਗਿਆ ਸੀ ਤੇ ਉਦੋਂ ਲਿਪਿਆ ਏ ਮੈਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਬੜਾ ਚੋਂਦਾ ਸੀ ਅੰਦਰ ਕਮਰਾ ਸਾਰਾ।
ਦੋਸਤੋ, ਆਹ ਕਮਰੇ ਦੇ ਹਾਲਾਤ ਹੈ ਤੇ ਇੱਕੋ ਹੀ ਕਮਰਾ ਜਿਹੜਾ ਇਸ ਘਰ ਦੇ ਵਿੱਚ ਹੈ ਤੇ ਤੁਸੀਂ ਵੇਖੋ ਬਾਲਿਆਂ ਦੀ ਛੱਤ ਹੈ ਤੇ ਤੁਸੀਂ ਆਹ ਸਾਈਡ ਤੋਂ ਵੇਖ ਸਕਦੇ ਹੋ ਵੀ ਗੁੱਠਾਂ ਬਣੀਆਂ ਹੋਈਆਂ। ਮੇਰੇ ਹਿਸਾਬ ਨਾਲ ਜਦੋਂ ਬਾਰਿਸ਼ ਹੁੰਦੀ ਹੋਏਗੀ ਨਾ ਤੇ ਇੱਥੋਂ ਪਾਣੀ ਅੰਦਰ ਡਿੱਗਦਾ ਹੋਏਗਾ। ਮਾਤਾ, ਜਦੋਂ ਬਾਰਿਸ਼ ਹੁੰਦੀ ਫਿਰ ਤਾਂ ਰਹਿਣਾ ਬਹੁਤ ਮੁਸ਼ਕਲ ਹੋ ਜਾਂਦਾ ਹੋਣਾ।
ਅਸੀਂ ਤਾਂ ਕਦੀ ਉਧਰ ਖੜ, ਕਦੀ ਉਧਰ, ਬਸ ਮਸਾਂ ਹੀ ਟਾਈਮ ਪਾਸ ਕਰੀਦਾ। ਆ ਵੀ ਮਿੱਟੀ ਲਾਈ ਲਿਪਿਆ, ਪਾਣੀ ਅੰਦਰ ਆ ਗਿਆ ਸੀ।
ਅੰਦਰ ਪੈਣਾ ਵੀ ਮੇਰੇ ਹਿਸਾਬ ਨਾਲ ਇਹ ਖਤਰੇ ਵਾਲਾ ਕੰਮ ਹੈ, ਤਾਂ ਡਿੱਗਣ ਡੁੱਗਣ ਦਾ ਵੀ
ਖਤਰਾ, ਫਿਰ ਅਸੀਂ ਬਾਹਰ ਹੋ ਜਾਂਦੇ ਆਂ ਵੀ ਕੋਈ ਵਾਰੀ ਛੱਤ ਕਿੰਨੇ ਡਿੱਗ ਪਈ, ਥੱਲੇ ਆ ਜਾਂਗੇ ਫਿਰ ਬਾਹਰ।
ਤੇ ਹੁਣ ਪਿੰਡ 'ਚ ਇੰਨੀਆਂ ਸੰਸਥਾਵਾਂ ਆਈਆਂ ਹੜ੍ਹਾਂ ਦੇ ਕਾਰਨ ਕਿ ਤੁਹਾਡੇ ਨੂੰ ਕੋਈ ਵੀ ਨਹੀਂ ਮਿਲਿਆ ਤੁਹਾਨੂੰ? ਕਿਸੇ ਦੀ ਨਜ਼ਰ ਨਹੀਂ
ਨਾ ਕਿਸੇ ਨੇ ਸਾਡੀ ਸਹਾਇਤਾ ਕੀਤੀ।
ਦੋਸਤੋ, ਜ਼ਰੂਰੀ ਨਹੀਂ ਹੁੰਦਾ ਵੀ ਹੜ੍ਹਾਂ ਦੇ ਵਿੱਚ ਘਰ ਡਿੱਗੇਗਾ ਉਸ ਤੋਂ ਬਾਅਦ ਹੀ ਆਪਾਂ ਬਣਾਉਣਾ ਹੈ। ਕਈ ਘਰ ਹੁੰਦੇ ਆ ਜਿਹੜੇ ਡਿੱਗਣ ਵਾਲੇ ਵੀ ਹੁੰਦੇ ਆ, ਉੱਥੇ ਵੀ ਆਪਾਂ ਸੇਵਾ ਕਰ ਸਕਦੇ ਹਾਂ। ਆਹ ਤੁਸੀਂ ਘਰ ਦੀ ਹਾਲਾਤ ਦੇਖ ਸਕਦੇ ਹੋ, ਕਿੰਨੇ ਮੰਨ ਲਓ ਮਾੜੇ ਹਾਲਾਤ ਹੈ। ਤੁਸੀਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਵੀ ਸਿਰਫ
ਕਮਰੇ ਦੀ ਮਗਰੋਂ ਇਹ ਤਾਂ ਮਿੱਟੀ ਅਸੀਂ ਲਾ ਕੇ
ਥੋੜ੍ਹੀ ਬਹੁਤੀ ਗੱਲਬਾਤ ਨਹੀਂ ਕਰਦੇ ਕਿਸੇ ਨਾਲ?
ਮਾੜੀ ਮੋਟੀ ਕਰ ਲੈਂਦੇ।
ਸੌਂ ਜਾਣਾ, ਬੈਠਾ ਰਹਿਣਾ, ਸੌਂ ਜਾਣਾ, ਇਹਨੇ ਬੈਠਾ ਰਹਿਣਾ। ਅੱਛਾ।
ਇਹ ਵੀਰ ਹੈ ਮਾਤਾ ਜੀ ਦਾ ਬੇਟਾ ਜਿਹੜਾ।
ਬੁਲਾਈਏ ਮਾੜਾ, ਬੋਲ ਪੈਣਗੇ?
ਬੋਲ ਖਾਂ ਗਗਨ।
ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕਰਨ ਜੀ।
ਕਰਨ?
ਹਾਂਜੀ।
ਤੇ ਕਰਨ, ਤੂੰ ਬੈਠਾ ਕਿਉਂ ਰਹਿਣਾ ਏਦਾਂ?
ਮੈਂ ਬਿਮਾਰ ਹੋ ਗਿਆ, ਟੈਨਸ਼ਨ ਰਹਿੰਦੀ ਹੈ ਮੈਨੂੰ।
ਲੱਤਾਂ ਲੁੱਤਾਂ ਯਾਰ ਤੇਰੀਆਂ ਬੜੀਆਂ ਪਤਲੀਆਂ ਹੀ ਆ, ਹੈਂ?
ਮੈਂ ਬਿਮਾਰ ਹੋ ਗਿਆ, ਮੈਂ ਐਵੇਂ ਪਿਆ ਰਹਿੰਦਾ। ਮੇਰਾ ਮਨ ਨਹੀਂ ਕਰਦਾ ਨਿਕਲਣ ਨੂੰ।
ਬਾਹਰ ਜਾਣ ਨੂੰ। ਤੇ ਤੈਨੂੰ ਕੁਛ ਪਤਾ ਨਹੀਂ ਵੀ ਇੱਥੇ ਪਾਣੀ ਪੂਣੀ ਆਇਆ ਸੀ, ਹੜ੍ਹ ਆਏ ਸੀ?
ਨਾ।
ਕੋਈ ਪਤਾ ਵੀ ਨਹੀਂ ਲੱਗਾ, ਅੰਦਰ ਹੀ ਪਿਆ ਰਿਹਾ?
ਮੈਂ ਐਵੇਂ ਪਿਆ ਰਹਿੰਦਾ ਅੰਦਰ।
ਨਹੀਂ, ਬਿਮਾਰ ਕਿਵੇਂ ਬਿਮਾਰ ਹੈ? ਕੀ ਪ੍ਰੋਬਲਮ, ਕੀ ਲੱਗਦਾ ਕੀ ਤੈਨੂੰ? ਕਾਹਦੀ ਟੈਨਸ਼ਨ ਹੈ?
ਮੇਰੇ ਦਾਦਾ ਦਾਦੀ ਗੁਜ਼ਰ ਗਏ ਸੀ।
ਕਿੰਨਾ ਟਾਈਮ ਹੋ ਗਿਆ ਜੀ?
ਮੇਰੇ ਡੈਡੀ ਗੁਜ਼ਰ ਗਏ ਉਦੋਂ ਮੈਂ ਸਾਲ ਦਾ ਸੀ।
ਤੇ ਇਹ ਸਾਲ, ਯਾਨੀ ਕਿ 25 ਸਾਲ ਹੋ ਗਏ ਗੁਜ਼ਰੇ ਨੂੰ?
ਹਾਂ, 25-26 ਸਾਲ ਹੋ ਗਏ ਹੋਣੇ।
2.5 ਸਾਲ ਹੋ ਗਏ ਦਾਦੀ ਦਾਦੇ ਨੂੰ ਮੇਰੇ
ਉਹਨੂੰ 2-2.5 ਸਾਲ ਹੋ ਗਏ।
ਤੇ ਇਹ ਏਦਾਂ ਕਦੋਂ ਦਾ ਮੰਨ ਲਓ ਚੁੱਪ ਰਹਿੰਦਾ?
ਇਹਨੂੰ ਤਾਂ 6-7 ਸਾਲ ਹੋ ਗਏ ਐਵੇਂ ਹੀ ਬਸ।
ਨਹੀਂ, ਪਹਿਲਾਂ ਤੂੰ 15, 20, 15, ਕਿੰਨੀ ਉਮਰ ਕਿੰਨੀ ਤੇਰੀ?
ਮੇਰੀ ਉਮਰ ਹੈਗੀ 20-22 ਸਾਲ।
20-22 ਸਾਲ। ਤੇ 15 ਕੁ ਸਾਲ ਮੰਨ ਲਓ ਤੈਨੂੰ ਉਦੋਂ ਵੀ ਚਲੋ ਦੁੱਖ ਬਹੁਤ ਵੱਡਾ ਹੈ, ਪਰ ਉਸ ਤੋਂ ਬਾਅਦ ਕੀ ਹੋਇਆ ਪਿਛਲੇ 5-6 ਸਾਲਾਂ ਵਿੱਚ ਤੂੰ ਏਦਾਂ ਅੰਦਰ ਹੀ ਬੈਠਾ ਰਹਿੰਦਾ?
ਉਸ ਤੋਂ ਬਾਅਦ ਮੈਂ ਬਿਮਾਰ ਹੋ ਗਿਆ ਸੀ ਬਸ, ਏਦਾਂ ਹੀ ਦਵਾਈ ਬਹੁਤ ਕਰਾਈ, ਇਲਾਜ ਕਰਾਇਆ।
ਕਹਿੰਦਾ ਬਾਹਰ ਨਿਕਲਣ ਤੋਂ ਮੇਰਾ ਜੀ ਨਹੀਂ ਕਰਦਾ ਬਾਹਰ ਵੀ ਮੈਂ।
ਕੀ ਡਰ ਲੱਗਦਾ ਜਾਂ ਕਿਵੇਂ ਕੁਛ ਹੁੰਦਾ?
ਡਰ ਜਿਹਾ ਲੱਗਦਾ ਰਹਿੰਦਾ।
ਕਾਹਦਾ ਡਰ ਲੱਗਦਾ?
ਪਤਾ ਨਹੀਂ ਕਾਹਦਾ, ਪਤਾ ਮੈਨੂੰ ਆਪ ਨੂੰ ਵੀ ਨਹੀਂ ਪਤਾ ਲੱਗਦਾ।
ਦਿਮਾਗ ਤੇ ਕੋਈ ਬੋਝ ਪਾਇਆ ਹੋਵੇਗਾ ਮਾਤਾ ਪਿਤਾ?
ਉਹ ਤਾਂ ਟੈਨਸ਼ਨ ਹੋ ਗਈ ਸੀ ਮੇਰੇ ਦਾਦਾ ਦਾਦੀ ਦੀ, ਅਚਾਨਕ।
ਨਹੀਂ, ਬਾਹਰ ਜਿਵੇਂ ਬੱਚੇ ਗੱਲਾਂ ਖੇਡਦੇ ਸਾਰਾ।
ਭਰਾ, ਮੇਰੀ ਗੱਲ ਸੁਣ ਵੀ ਜਿੰਨੇ ਜਾਣਾ ਸੀ ਚਲਾ ਗਿਆ ਨਾ, ਹੁਣ ਤੂੰ ਏ ਤੇ ਤੇਰੀ ਮਾਤਾ ਜੀ ਏ।
ਨਹੀਂ ਕਰਦਾ।
ਹੁਣ ਜੇ ਤੂੰ ਵੀ ਡਰ ਨਾਲ ਜਾਂ ਦਿਮਾਗ ਤੇ ਬੋਝ ਪਾ ਕੇ ਬਹਿ ਜਾਏਂਗਾ ਤੇ ਤੁਹਾਡਾ ਘਰ ਕਿਵੇਂ ਚੱਲੇਗਾ? ਚੱਲਿਆ ਫਿਰਿਆ ਕਰ, ਸੈਰ ਸੂਰ ਕਰ, ਦਿਮਾਗ ਸੈੱਟ ਹੋ ਜਾਏਗਾ ਹੌਲੀ ਹੌਲੀ।
ਇਹਦਾ ਤਾਂ ਇਹ ਵੀ ਨਹੀਂ ਪਤਾ ਕਿ ਪਿੰਡ 'ਚ ਰਹਿੰਦਾ ਬੰਦਾ ਕਿ ਨਹੀਂ ਰਹਿੰਦਾ।
ਮੈਂ ਵੇਖਿਆ ਨਹੀਂ ਅੱਜ ਪਹਿਲੀ।
ਦੋਸਤੋ, ਪਿੰਡ ਦੇ ਵਿੱਚ ਕਹਿੰਦੇ ਭਰਾ ਦੱਸ ਰਿਹਾ ਵੀ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਇਹ ਪਿੰਡ 'ਚ ਰਹਿੰਦਾ ਜਾਂ ਕਿ ਨਹੀਂ ਰਹਿੰਦਾ ਵੀ।
ਅੱਜ ਵੇਖਿਆ ਮੈਂ ਪਿੰਡ, ਇੰਨਾ ਚਿਰ ਪਿੰਡ ਰਹਿੰਦੇ।
ਮਰਜ਼ੀ ਪਿੰਡ 'ਚ ਪੁੱਛ ਲਓ, ਕਿਸੇ ਨਹੀਂ ਦੱਸਣਾ ਵੀ ਹੈਗਾ ਜਾਂ ਨਹੀਂ ਹੈਗਾ।
ਆ ਵੀ ਤੁਹਾਡੇ ਨਾਲ ਇਹਦੇ ਵੇਖਿਆ ਤੇ
ਕੱਲਾ ਰਹਿੰਦਾ ਪਿਆ, ਵੇਖ ਲਓ ਵੀ ਕਿਵੇਂ ਦੇ ਹਾਲਾਤ ਆ। ਵੀਰ ਕਹਿੰਦਾ ਵੀ ਮੈਂ ਦਿਮਾਗ ਤੇ ਟੈਨਸ਼ਨ ਪਾਈ ਹੋਈ ਹੈ, ਦਾਦਾ ਦਾਦੀ ਦੀ ਡੈਥ ਹੋ ਗਈ ਹੈ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ। ਤੇ ਇਸ ਤੋਂ ਮੇਰੇ ਹਿਸਾਬ ਨਾਲ ਹੋਰ ਹਾਲਾਤ ਸਾਡੇ ਕੋਲ ਵੀ ਦਿਖਾਏ ਨਹੀਂ ਜਾਂਦੇ ਤੇ ਅਸੀਂ ਵੀ ਦਿਖਾ ਨਹੀਂ ਸਕਦੇ। ਤੇ ਬੇਨਤੀ ਕਰਦੇ ਹਾਂ ਕਿ ਮੈਂ ਇਸ ਮਾਤਾ ਦਾ ਕੰਟੈਕਟ ਨੰਬਰ ਜਿਹੜਾ ਇਸ ਵੀਡੀਓ ਦੇ ਵਿੱਚ ਮੈਂ ਪਾ ਰਿਹਾ ਤੇ ਤੁਸੀਂ ਮਾਤਾ ਨਾਲ ਵੀ ਕੰਟੈਕਟ ਕਰ ਸਕਦੇ ਹੋ ਜੇ ਮਦਦ ਕਰਨੀ ਹੈ। ਤੇ ਜੇ ਤੁਸੀਂ ਮੰਨ ਲਓ ਉਹ ਮਦਦ ਸਾਡੇ ਥਰੂ ਪਹੁੰਚਾਣੀ ਹੈ ਤੇ ਤੁਸੀਂ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਜਿਹੜੀ ਤੁਹਾਡੀ ਮਦਦ ਹੈ ਉਹ ਅਸੀਂ ਇੱਥੇ ਆ ਕੇ ਪ੍ਰੋਪਰ ਤੁਹਾਡੀ ਗੱਲ ਕਰਾ ਕੇ, ਉਹਦੀ ਵੀਡੀਓ ਪਾ ਕੇ, ਤੁਹਾਡੀ ਪ੍ਰੋਪਰ ਜਿੰਨੀ ਤੁਸੀਂ ਮਦਦ ਕੀਤੀ ਹੈ ਸਿੱਧੇ ਤੁਹਾਨੂੰ ਮਿਲਾਵਾਂਗੇ ਤੇ ਪੂਰਾ ਪਾਰਦਰਸ਼ੀ ਮਦਦ ਹੋਏਗੀ ਪੂਰਾ ਵੀ। ਉੱਦਾਂ ਵੀ ਜੋ ਵੀ ਤੁਸੀਂ ਮਦਦ ਕਰਨੀ ਹੈ ਮਾਤਾ ਨੂੰ ਦੱਸ ਕੇ।
ਪਲੱਸ 2 ਕੀਤੀ ਬੱਚੇ ਨੇ।
ਅੱਛਾ, ਪਲੱਸ 2 ਕੀਤੀ ਹੋਈ ਹੈ।
ਹਾਂਜੀ, ਹਾਂਜੀ।
ਫਿਰ ਉਹੀ ਦੱਸ ਰਹੇ ਵੀ ਪਿਛਲੇ 5 ਕੁ ਸਾਲਾਂ ਤੋਂ ਹੀ ਮੰਨ ਲਓ ਇਹਨਾਂ ਨੂੰ ਦਿਮਾਗ ਤੇ ਬੋਝ ਲੈ ਗਿਆ ਮੁੰਡਾ ਨਾ। ਤੇ ਦੋਸਤੋ, ਵੱਧ ਤੋਂ ਵੱਧ ਮਦਦ ਕਰੋ ਜੇ ਹੋ ਸਕਦੀ ਹੈ। ਤੇ ਮਾਤਾ ਜੀ ਦਾ ਨੰਬਰ ਕੰਟੈਕਟ ਲਿਸਟ ਦੇ ਵਿੱਚ ਮੈਂ ਇੱਥੇ ਵੀਡੀਓ ਦੇ ਵਿੱਚ ਹੀ ਪਾਤਾ। ਤੇ ਇਸ ਘੜੀ ਦੇ ਵਿੱਚ ਸਾਥ ਦਿਓ ਥੋੜ੍ਹਾ ਬਹੁਤਾ ਜਿੰਨਾ ਵੀ ਹੋ ਸਕਦਾ। ਧੰਨਵਾਦ ਦੋਸਤੋ।